ਪ੍ਰਗਤੀ ਕਰਾਈ ਪਰਿਸ਼੍ਰੀ ਪਗਤੀ ਜੀ ਦੀ ਪਾਤਸ਼ਾਹੀ ਦਸਵੀਂ ਪ੍ਰਥਮ ਪਗਤੀ ਸਿੰਧ ਕਾ ਗੁਰੂ ਨਾਨਕ ਲੰਕ ਈ ਆਏ ਸ੍ਰੀ ਅੰਗੁਰ ਗੁਰ ਤਾਂ ਵਿਦਾਸ ਰਾਮਦਾਸ ਸਾਹਿਬ ਹੈ ਹਰ ਗੰਹਾਰ ਗੋਬਿੰਦ ਨਾਮ ਸਿਮਰਾਂ ਸ੍ਰੀ ਹਰ ਰਾਈ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸਿ ਟਿਠਾ ਸਬਦੁ ਤਜਾਈਐ ਇਹ ਮਹਾਂਦਰ ਸੂਰਿਆਕਰ ਨਾਮ ਤੇ ਆਵੈ ਤਾਈ ਸਭ ਖਾਈ ਹੋਏ ਸਹਾਈ ਦਸਵੇਂ ਬਾਦਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਖਾਈ ਹੋਏ ਸਹਾਈ ਦਸਾਂ ਬਾਦਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਗ ਦੇਦਾਰ ਦਾ ਧਿਆਨ ਕਰ ਕੇ ਖਾਲਸਾ ਜੀ ਵਾਹੋ ਜੀ ਆ ਪਿਆਰਿਆਂ ਚ ਹੱਸ ਸਹਜ ਆਦਿਆਂ ਚੜੀਆਂ ਬਖਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਸ਼ ਤੇ ਆਦੀ ਚਲਾਈ ਤੇ ਗੁਰਾ ਜੀ ਦੇਖ ਕੇ ਅਨੁਠ ਕੀਤਾ ਤਨਾ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰ ਕੇ ਖਾਲਸਾ ਜੀ ਬਨ ਦੇ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰੀਆਂ ਲਹਾਈਆਂ ਚਰਖੜੀਆਂ ਤੇ ਚੜ੍ਹਿਆ ਰਿਆਂ ਨਾਲ ਛਿਰਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਸੰਗ ਨਭ ਤਨਾ ਸਮੂਹ ਸ਼ਹੀਦਾਂ ਦੀ ਪਵਿੱਤਰ ਪਨਾਇ ਦਾ ਧਿਆਨ ਕਰੇ ਬਖਸ਼ਾ ਜੀ ਬੋਲ ਰੋਜੀ ਤਾਂ ਸਰਬਤ ਗੁਰਦੁਆਰਿਆਂ ਦਾ ਧਿਆਨ ਪਰ ਕੇਵਲ ਜੀ ਪ੍ਰਥਮੇਂ ਸਰਬਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬਤ ਖਾਲਸਾ ਜੀ ਕੋ ਵਾਹਿਗੁਰੂ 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 ਕਿਤਿਆ ਹੋਵੇ ਜੇ ਤੇ ਆਨ ਤਸਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਾਹਾਂ ਪਹਾਂ ਰਸ਼ਿਆ ਰਿਆ ਦੇ ਦੇ ਬਾਤ ਗਰਦ ਕੀ ਪੈਜ ਪੰਖ ਕੀ ਜੀਤ ਸ੍ਰੀ ਸਾਹਿਬ ਜੀ ਸਾਈ ਖਾਲਸਾ ਜੀ ਕੇ ਬੋਲ ਬਾਲੇ ਬੋਲ ਜੀ ਸਿੱਖਾਂ ਨੂੰ ਸਿੱਖੀ ਦਾਣ ਕੇ ਇਸ ਦਾਣ ਰਸ ਦਾਣ ਵਿਵੇਕ ਦਾਣ ਵਿਸਾਖ ਦਾਣ ਪ੍ਰੋਸਾ ਦਾਣ ਸਰ ਦਾਣ ਨੰਗਾ ਸ੍ਰੀ ਅੰਮ੍ਰਿਤਸਰ ਸਹਿਜ ਜੀ ਦੇ ਦਰਸ਼ਨ ਇਸ਼ਨਾ ਜੋ ਕਿ ਆ ਚੰਦੇ ਕੁੰਗੇ ਜੀ ਤੁਹੋ ਜੁਗਿਆਟਾ ਧਰਮ ਕਾ ਜੈਕਾਰ ਬੋਲ ਜੀ ਮਾਤਿਆਂ ਦੇ ਸਿੱਖਾਂ ਦਾ ਮਾਨ ਨਹੀਂ ਵਾ ਨਾ ਤੇ ਉੱਚੀ ਮੱਤਤਿ ਰੱਖਿਆ ਕੁ ਵਾਹਿਗੁਰੂ ਜੀ ਕੇ ਅਪਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾ ਜੀਓ ਸ਼੍ਰੀ ਨਨਕਾਣਾ ਸਾਹਿਬ ਤੇ ਹੋਰ ਗੁਰਦੁਆਰੇ ਅੰਗਰਧਾਂ ਦੇ ਜਿੰਨਾ ਤੋਂ ਨਾਮ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਣ ਦੀਦਾ ਤੇ ਸਿਵਾ ਸੰਭਾਲਦਾ ਦਾਸ ਜਨ ਬਖਸ਼ੇ ਤੇ ਮਾਣਿਆ ਮੇ ਮਾਣ ਲੇਤਾ ਨੇ ਬੇਤਾ ਮੇਉਟਿਆਂ ਦੀਓ ਪਤਿਤ ਪਾਵਾਂ ਕਿਰਪਾ ਨਿਹਾਨ ਭਗਤ ਦਸ਼ ਜੋਗ ਜੋਗੀ ਅਟਲ ਸਤਗੁਰੂ ਸ਼ੇਰੂ ਗੁਰੂ ਗ੍ਰੰਥ ਸਾਹਿਬ ਜੀ ਉਹ ਮਹਾਰਾਜ ਆਪ ਜੀਆਂ ਦੀ ਪਾਵਨ ਪਵਿੱਤਰ ਹਜੂਰ ਦੇ ਅੰਦਰ ਸਮੋਹ ਸੰਗਤ ਵੱਲੋਂ ਅਰਦਾਸ ਬੇਤੀ ਹੈ ਜੀ ਚਾਰ ਪਹਿਰ ਦਾ ਆਪ ਜੀਆਂ ਦੇ ਬਾਣੇ ਅੰਦਰ ਵਤਿਤ ਹੋਈ ਹੈ ਕੋਟਾਨ ਕੋਪ ਸ਼ੁਕਰਾਨ ਹੈ ਜੀ ਚਾਰ ਪਹਿਰ ਜੋ ਦਿਨ ਆਇਆ ਸਿਵਾ ਸਿਮਰਨ ਦੁਆਰਾ ਆਪਣੇ ਬਾਣੇ ਅੰਦਰ ਵਤਿਤ ਕਰਵਾ ਲੈਣਾ ਜੀ ਅੰਤ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਤਨ ਦੇ ਪਾਵਨ ਪਵਿੱਤਰ ਅਸਾ ਗੁਰਦੁਆਰਾ ਸ਼੍ਰੀ ਗੰਗ ਸਾਹਿਬ ਜੀ ਵਿਖੇ ਸੋਹਣੇ ਦਰਵਾਰ ਅੰਗਰ ਆਪ ਜੀਆਂ ਦੇ ਸੋਹਣੇ ਸਿੰਘਾਸਨ ਤਿਆਰ ਹਨ ਸੋਹ ਸੰਗਤਾਂ ਨੂੰ ਖੁੱਲੇ ਦਰਸ਼ਨ ਦੇ ਦਾਰ ਬਖਸ਼ਿਸ਼ ਕਰਦੇ ਆ ਗੁਰਬਾਣੀ ਦੇ ਪਾਵਨ ਤੁਕਤ੍ਰਿਓ ਉਪਦੇਸ਼ ਦੁਆਰਾ ਨਿਹਾਲ ਨਿਹਾਲ ਕਰੋ ਜੀ ਸਰਬੱਤ ਸੰਗਤਾਂ ਦੀਆਂ ਹਾਜ਼ਰੀਆਂ ਸੇਵਾਵਾਂ ਪੇਟ ਆ ਮੰਦਰ ਪ੍ਰਵਾਨ ਕਰਨੀਆਂ ਜੀ ਯਾਤਰਾ ਸਫਲੀ ਕਰਨੀ ਦਰਾਂ ਪਰਾਂ ਸਿੱਖੀ ਸਦਕ ਭਰੋਸਾ ਨਾਲ ਗਾਂਦੀ ਦਾ ਅਨਬਖਸ਼ਿਸ਼ ਕਰਦੇ ਹੋਏ ਸ਼ੁਭ ਪਾਵਨਾ ਗੁਰਮਤਿ ਸੰਸਾਰ ਪੂਰਨ ਕਰਨੀਆਂ ਜੀ ਇਸ ਸਮੇਂ ਆਪ ਜੀਆਂ ਦੇ ਪਾਵਨ ਪਵਿੱਤਰ ਸਰੂਪ ਪ੍ਰਕਾਸ਼ ਅਸਥਾਨ ਲੈ ਲ ਜਾਂ ਦੀ ਆਗਿਆ ਬਖਸ਼ ਰਸਤੇ ਵਿੱਚ ਅੰਗ ਸੰਗ ਸਹਾਇਕ ਹੋਣਾ ਜੀ ਸਾਰੇ ਪਿਆਰੇ ਮਿਲੋ ਜਿਨ੍ਹਾਂ ਦੇ ਮਿਲਿਆ ਆਪ ਜੀਆਂ ਦਾ ਨਾਮ ਚੇਤਿਆ ਹੋਵੇ ਨਾਨਕ ਨਾਮ ਕਰਦੀ ਕਰਾ ਕਿਰਪਾ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਹਾਂ